ਮੋਹਾਲੀ ਰਿਕਾਊਂਟਰ ਏਰੀਆ ਬਲੋਂਗੀ ਦੀ ਗਲ ਕਰੀਏ ਤਾਂ ਇਹ ਮਾਮਲਾ ਪੀਐਸ ਬਲੋਂਗੀ ਵਿੱਚਕਾਰ ਦਰਜ ਹੋਇਆ ਇਸ ਦੇ ਪਿਛੋਕੜ ਬਾਰੇ ਤੁਹਾਨੂੰ ਥੋੜਾ ਦੱਸ ਦਈਏ ਕਿ ਇਹ ਸਣੀ ਹੈ ਜੋ ਸਰੰਤਪਾਰ ਦੀਆਂ ਕਈ ਗੱਲਾਂ ਨੂੰ ਲੈ ਕੇ ਸਾਹਮਣੇ ਸੀ ਪਹਿਲਾਂ ਵੀ ਇਸ ਨੂੰ ਫੜਿਆ ਗਿਆ ਪਰ ਹੁਣ ਬਟਾਲਾ ਪੁਲਿਸ ਅਤੇ ਹੋਰ ਫੋਰਸ ਜੋ ਕਿ ਮੋਹਾਲੀ ਪੁਲਿਸ ਅਤੇ ਸੀਆਈ ਟੀਮ ਹਨ ਉਸ ਦੀ ਲਗਾਤਾਰ ਪਾਲ ਕੀਤੀ ਜਾ ਰਹੀ ਸੀ ਪੁਲਿਸ ਉਸ ਦਾ ਪਿੱਛਾ ਕਰ ਰਹੀ ਸੀ ਅਤੇ ਜਦੋਂ ਪੁਲਿਸ ਨੇ ਉਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਸ ਨੇ ਆਤਮ ਸਮਰਪਣ ਕਰਨ ਦੀ ਕੋਸ਼ਿਸ਼ ਕੀਤੀ ਉਸ ਕੋਲ ਨਜਾਇਜ਼ ਹਥਿਆਰ ਸੀ ਜਿਸ ਕਾਰਨ ਉਸ ਨੇ ਪੁਲਿਸ ਤੇ ਗੋਲੀ ਚਲਾ ਦਿੱਤੀ ਪੁਲਿਸ ਨੇ ਜਵਾਬੀ ਗੋਲੀਬਾਰੀ ਕੀਤੀ ਅਤੇ ਉਸ ਦੀ ਲੱਤ ਵਿੱਚ ਗੋਲੀ ਲੱਗ ਗਈ ਉਸ ਨੂੰ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ ਹੁਣ ਤੱਕ ਆ ਰਹੀ ਜਾਣਕਾਰੀ ਅਨੁਸਾਰ ਇਹ ਕਿਹਾ ਜਾ ਰਿਹਾ ਹੈ ਕਿ ਉਹ ਸਰਹੰਦਪਾਰ ਤੋਂ ਨਸ਼ਾ ਤਸਕਰੀ ਅਤੇ 11 ਦੀ ਤਸਕਰੀ ਵਿੱਚ ਸ਼ਾਮਲ ਹੈ ਅਤੇ ਪੁਲਿਸ ਵੀ ਇਹ ਜਾਣਕਾਰੀ ਦੇ ਰਹੀ ਹੈ ਵਾੜੀ ਹਰਿੰਡਾ ਵਿੱਚ ਇਹ ਖਾਸ ਗੱਲ ਸਵਰਜੀਤ ਸਿੰਘ ਉਮਾ ਸਨੀ ਦਾਸ ਰੇਸ ਹਨ ਜੋ ਹੁਣ ਤੱਕ ਖੁਦ ਇਸ ਗੱਲ ਦੀ ਜਾਣਕਾਰੀ ਦਿੰਦੇ ਰਹੇ ਪੁਲਿਸ ਵੱਲੋਂ ਦਿੱਤੀ ਜਾਣਕਾਰੀ ਵਿੱਚ ਐਫ ਆਈ ਆਰ ਨੰਬਰ 184 ਹੈ ਉਹਨਾਂ ਦੇ ਨਾਮ ਦੀ ਜਾਨਕਰੀ ਕਿਸੇ ਕੋਲ ਨਹੀਂ ਹੈ ਇਹ ਦੇਖੀ ਨੂੰ ਚਾਹੀਦੀ ਹੈ ਨਾ ਖਲੀ ਟਾਕੀ ਇਲਾਜ ਦਿੰਦੇ ਆਂ ਯਾਰ ਆਪਣਾ ਚੀਕਿੰਦੇ ਨਿਊ ਕਰ ਦੋ ਉਹ ਫਿਗਰ ਕਰਨਾ ਇਸ ਪੂਰੇ ਆਪਰੇਸ਼ਨ ਨੂੰ ਅੰਜਾਮ ਦਿੱਤਾ ਗਿਆ ਤਸਵੀਰਾਂ ਤੁਸੀਂ ਦੇਖਦੇ ਹੋ ਕਿ ਪਿਕਚਰ ਨੂੰ ਤੋਂ ਰਿਕਵਰ ਕੀਤੀ ਗਈ ਹੈ ਜਿਹੜੀ ਤਸਵੀਰਾਂ ਹੁਣ ਗੁਵਰਾਂ ਤੁਸੀਂ ਦੇਖ ਲੋਗੇ ਜਿਹੜੀ ਜਾਣਕਾਰੀ ਜਿਹੜੀ ਦਿੱਤੀ ਹੈ ਰੋਲ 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 ਇੱਕ ਮਿੰਟ ਮੋਹਾਲੀ ਪੁਲਿਸ ਵੱਲੋਂ ਸਾਰੇ ਅੱਗੇ ਹਾਂਜੀ ਓਕੇ ਰੈਡੀ ਸਰ ਅ ਮੋਹਾਲੀ ਪੁਲਿਸ ਵੱਲੋਂ ਅਕਤੂਬਰ ਦੇ ਵਿੱਚ ਇੱਕ 184 ਐਫ ਆਈ ਆਰ ਜਿਹੜੀ ਦਰਜ ਕੀਤੀ ਗਈ ਸੀਗੀ ਤੁਹਾਡੇ ਧਿਆਨ 'ਚ ਹੋਏਗਾ ਯੂ ਐ ਪੀ ਐ ਦੇ ਅੰਡਰ ਜਿਹੜੀ ਐਫ ਆਈ ਆਰ ਦਰਜ ਕੀਤੀ ਗਈ ਸੀਗੀ ਉਹਦੇ ਵਿੱਚ ਜਿਹੜੇ ਕ੍ਰਾਸ ਬਾਰਡਰ ਸਮਗਲਿੰਗ ਆਫ ਡਰੱਗਸ ਤੇ ਵੈਪਨਸ ਜਿਹੜੀ ਹੁੰਦੀ ਸੀਗੀ ਡਰੋਨਸ ਦੇ ਥਰੂ ਉਹਦੇ ਰਿਗਾਰਡਿੰਗ ਅਸੀਂ ਇੱਕ ਮੋਡਿਊਲ ਜਿਹੜਾ ਸੀਗਾ ਉਹ ਬਰਸਟ ਕੀਤਾ ਸੀਗਾ ਉਹਦੀ ਲੜੀ ਦੇ ਵਿੱਚ ਹੀ ਉਸ ਟਾਈਮ ਤੇ ਪੰਜ ਬੰਦੇ ਜਿਹੜੇ ਸੀਗੇ ਗ੍ਰਿਫਤਾਰ ਕਰ ਲਏ ਗਏ ਸਨ ਤੇ ਉਸ ਤੋਂ ਬਾਅਦ ਕੁਝ ਬੰਦੇ ਉਹਦੇ ਵਿੱਚ ਸਾਨੂੰ ਵਾਂਟਡ ਸੀਗੇ ਸਾਡੇ ਕੋਲੇ ਕੱਲ ਸਾਡੇ ਕੋਲ ਇਨਫੋਰਮੇਸ਼ਨ ਸੀਗੀ ਸਾਡੇ ਕੋਲ ਆਪਣੇ ਇਨਪੁਟਸ ਸੀਗੇ ਤੇ ਸਾਡੇ ਟੈਕਨੀਕਲ ਐਨਲਿਸਿਸ ਦੇ ਅਨੁਸਾਰ ਕੱਲ ਅੰਮ੍ਰਿਤਸਰ ਦੇ ਵਿੱਚ ਇਹਦੇ ਵਿੱਚ ਰੇਡ ਕੀਤਾ ਗਿਆ ਤੇ ਉਹਦੇ ਵਿੱਚ ਦੋ ਬੰਦਿਆਂ ਨੂੰ ਗ੍ਰਿਫਤਾਰ ਕੀਤਾ ਗਿਆ ਅੰਮ੍ਰਿਤਸਰ ਤੋਂ ਜਿਹੜੇ ਦੋ ਬੰਦੇ ਇੱਕ ਕਰਨ ਗੁਜਰਪੁਰੀਆ ਨਾਮ ਦਾ ਵਿਅਕਤੀ ਤੇ ਦੂਸਰਾ ਜਿਹੜਾ ਹੈਗਾ ਵਿਸ਼ਾਲਦੀਪ ਸਿੰਘ ਨਾਮ ਦਾ ਵਿਅਕਤੀ ਇਹ ਦੋ ਵਿਅਕਤੀਆਂ ਨੂੰ ਕੱਲ ਅੰਮ੍ਰਿਤਸਰ ਡਿਸਟ੍ਰਿਕਟ ਤੋਂ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਇਹਦੇ ਵਿੱਚ ਇੱਕ ਹੋਰ ਜਿਹੜਾ ਸੀਗਾ ਸਾਨੂੰ ਵਾਂਟਡ ਬੰਦਾ ਸੀਗਾ ਸ਼ਰਨਪ੍ਰੀਤ ਏਲੀਅਸ ਸਣੀ ਏ ਵਾਂਟੇਡ ਸੀਗਾ ਸਾਨੂੰ ਜਦੋਂ ਇਹ ਕਰਨ ਕਰਨ ਦਾ ਸਾਥੀ ਸੀਗਾ ਕਰਨ ਜੀਦਾ ਇਹ ਤੇ ਜਦੋਂ ਉਹਦੀ ਪੁਛਗਿਸ਼ ਦੌਰਾਨ ਸਾਨੂੰ ਇਹ ਵੀ ਗੱਲ ਕਲੀਅਰ ਹੋਈ ਜਿਹੜਾ ਸ਼ਰਨਪ੍ਰੀਤ ਸਣੀ ਸੀਗਾ ਇਹ ਬਟਾਲਾ ਪੁਲਿਸ ਨੂੰ ਵੀ ਵਾਂਟੇਡ ਸੀਗਾ ਤੇ ਜਦੋਂ ਕਰਨ ਗੁਜਰਪੁਰੇ ਜਿਹੜਾ ਕੱਲ ਫੜਿਆ ਗਿਆ ਉਸ ਉਹਦੇ ਫੜੇ ਜਾਣ ਤੋਂ ਬਾਅਦ ਬਟਾਲਾ ਪੁਲਿਸ ਨੇ ਵੀ ਸਾਨੂੰ ਅਪਰੋਚ ਕੀਤਾ ਤੇ ਇਹਦੀ ਜੁਆਇੰਟ ਜਦੋਂ ਇੰਟਰੋਗੇਸ਼ਨ ਹੋਈ ਤਾਂ ਉਹਦੇ ਦੌਰਾਨ ਉਸ ਦੌਰਾਨ ਸਾਨੂੰ ਉਹਨੇ ਦੱਸਿਆ ਕਿ ਇਹ ਜਿਹੜਾ ਸ਼ਰਨਪ੍ਰੀਤ ਤਾਂ ਦਾ ਵਿਅਕਤੀ ਹੈ ਇਹ ਮੁਹਾਲੀ ਦੇ ਵਿੱਚ ਹੀ ਬਿਲੋਂਗਿੰਗ ਏਰੀਆ ਦੇ ਵਿੱਚ ਇਸ ਇਲਾਕੇ ਦੇ ਵਿੱਚ ਕਿਤੇ ਲੁਕਿਆ ਫਿਰਿਆ ਇਹ ਸਾਡੀ ਟੀਮਸ ਇਮੀਡੀਏਟਲੀ ਇੱਥੇ ਪੈਟਰੋਲਿੰਗ ਕਰਨੀ ਸ਼ੁਰੂ ਕਰ ਦਿੱਤੀ ਤੇ ਉਹਦੀ ਸਰਚ ਕਰਨੀ ਸ਼ੁਰੂ ਕਰ ਦਿੱਤੀ ਤਾਂ ਡੂਰਿੰਗ ਸਰਚ ਅੱਜ ਕਰੀਬ ਇਹ ਸ਼ਾਮ ਨੂੰ 4:30-5:00 ਵਜੇ ਦੇ ਆਸ-ਪਾਸ ਜਦੋਂ ਇਹ ਬੰਦਾ ਜੋ ਪੁਲਿਸ ਦੇਖਿਆ ਸਾਨੂੰ ਉਹ ਆਇਡੈਂਟੀਫਾਈ ਹੋਇਆ ਤਾਂ ਇਹ ਜੁਆਇੰਟ ਟੀਮ ਸੀਗੀ ਸਾਡੀ ਬਟਾਲਾ ਪੁਲਿਸ ਤੇ ਮੁਹਾਲੀ ਪੁਲਿਸ ਵੱਲੋਂ ਤਾਂ ਜਦੋਂ ਆਇਡੈਂਟੀਫਾਈ ਹੋਇਆ ਤਾਂ ਇਹ ਇਮੀਡੀਏਟਲੀ ਪੁਲਿਸ ਨੂੰ ਦੇਖ ਕੇ ਅੱਗੇ ਭੱਜ ਲਿਆ ਤੇ ਤੇ ਨੇ ਇੱਕ ਦੋ ਫਾਇਰਸ ਜਿਹੜੇ ਹੈਗੇ ਆ ਹੋਏ ਬਰੀਫ ਇਨਕਾਊਂਟਰ ਹੋਇਆ ਤੇ ਉਹਦੇ ਦੌਰਾਨ ਉਹਦੀ ਲੱਧ ਦੇ ਉੱਤੇ ਜਿਹੜੀ ਸੀਗੀ ਉਹ ਬੁਲੇਟ ਇੰਜਰੀ ਹੋ ਗਈ ਤੇ ਉਸ ਨੂੰ ਇਮੀਡੀਏਟਲੀ ਜਿਹੜਾ ਹੈਗਾ ਹਸਪੀਟਲ ਪਹੁੰਚਾਇਆ ਗਿਆ ਹੈ ਤੇ ਅੱਗੇ ਦੀ ਜਿਹੜੀ ਕਾਰਵਾਈ ਹੈ ਉਹ ਚੱਲ ਰਹੀ ਸਰ ਰਿਕਵਰੀ ਕੀ ਕੀ ਹੋਈ ਹੈ ਹੁਣ ਅੱਜ ਇਹਦੇ ਕੋਲ ਆਪਾਂ ਗੱਲ ਕਰੀ ਰਿਕਵਰ ਕੀ ਕੀ ਹੋਇਆ ਇਹਦੇ ਵਿੱਚੋਂ ਜਿਹੜਾ ਤਾਂ ਕੱਲ ਅਸੀਂ ਅਰੈਸਟ ਕੀਤਾ ਸੀ ਕਰਨ ਗੁੱਜਰਪੁਰੀਆ ਉਹਦੇ ਕੋਲੋਂ ਤਿੰਨ ਵੈਪਨ ਰਿਕਵਰ ਹੋਏ ਸੀ ਕਿਤੇ ਅੱਠ ਜਿਹੜੇ ਸੀਗੇ ਉਹ ਰਾਉਂਡਸ ਸੀਗੇ ਉਹ ਰਿਕਵਰ ਹੋਏ ਸੀਗੇ ਲਾਈਵ ਰਾਉਂਡਸ ਤੇ ਅੱਜ ਜਿਹੜੀ ਹੈਗੀ ਆ ਅੱਜ ਫਿਲਹਾਲ ਅਸੀਂ ਡਿਟ ਦੇ ਕੋਲ ਇੱਕ ਵੈਪਨ ਤੇ ਦੋ ਰਾਉਂਡਸ ਜਿਹੜੇ ਹੈਗੇ ਸਾਨੂੰ ਫਿਲਹਾਲ ਮਿਲੇ ਆਂ ਬਾਕੀ ਡਿਟੇਲ ਸਾਡੀ ਪੁੱਛਗਿੱਛ ਵੀ ਜਾਰੀ ਹੈ ਤੇ ਏਰੀਆ ਦੀ ਸਰਚ ਵੀ ਚੱਲ ਰਹੀ ਹੈ ਸਰ ਤੇਰੇ ਰੇਂਦਰ ਦੇ ਨਾਲ ਵੀ ਕੋਈ ਕਨੈਕਸ਼ਨ ਸਾਹਮਣੇ ਆ ਰਿਹਾ ਸਰ ਇਹ ਇਹ ਦਾ ਜਿਹੜਾ ਕਨੈਕਸ਼ਨ ਹੈ ਇੱਕ ਹੈਪੀ ਪਾਸੀਆਂ ਨਾਮ ਦਾ ਬੰਦਾ ਹੈਗਾ ਜਿਹੜਾ ਕਿ ਬਾਹਰ ਬੈਠਾ ਹੈ ਜਿਹੜਾ ਕਿ ਮੋਡਿਊਲ ਆਪਰੇਟ ਕਰ ਰਿਹਾ ਸੀਗਾ ਇਹ ਸਾਰੇ ਉਹਦੇ ਐਸੋਸੀਏਟਸ ਨੇ ਤੇ ਉਹਦੇ ਸਾਥੀ ਨੇ ਠੀਕ ਹੈ ਤੇ ਸਰ ਹੁਣ ਤੱਕ ਦੀ ਜਾਣਕਾਰੀ ਕਿ ਕ੍ਰਾਸ ਬਾਰਡਰ ਜਿਹੜੇ ਆਰਮਸੈਂਡ ਦੀ ਸਪਲਾਈ ਵਗੈਰਾ ਜਾਂ ਤਸ਼ਕਰੀ ਵਗੈਰਾ ਵੀ ਇਹਦੇ ਚ ਵੀ ਸ਼ਾਮਿਲ ਰਹੇ ਨੇ ਜੀ ਬਿਲਕੁਲ ਇਹ ਜਿਹੜਾ ਜਿਹੜਾ ਜੇ ਮੋਡਿਊਲ ਬਸਟ ਹੋਇਆ ਸੀਗਾ ਤਾਂ ਉਹਦੇ ਵਿੱਚ ਇਕ ਅਮਰਜੀਤ ਨਾਮ ਦਾ ਵਿਅਕਤੀ ਸੀਗਾ ਜਿਹੜਾ ਕਿ ਅਸੀਂ ਉਦੋਂ ਅਰੈਸਟ ਕੀਤਾ ਸੀਗਾ ਜਿਹੜਾ ਕਿ ਕ੍ਰਾਸ ਬਾਰਡਰ ਉੱਥੋਂ ਵੈਪਨ ਜਿਹੜੀ ਤਸਕਰੀ ਦੇ ਵਿੱਚ ਡਰੋਨ ਦੇ ਥਰੂ ਜਿਹੜੀ ਤਸਕਰੀ ਹੁੰਦੀ ਸੀ ਉਹਦੇ ਵਿੱਚ ਇਨਵੋਲਡ ਸੀਗਾ ਇਹ ਉਹਦਾ ਸਾਥੀ ਸੀਗਾ ਤੇ ਇਹ ਤੇ ਅਮਰਜੀਤ ਇਕੱਠੇ ਜਾ ਕੇ ਉੱਥੇ ਬਾਰਡਰ ਦੇ ਉੱਤੋਂ ਜਿਹੜੇ ਵੈਪਨ ਸੀਗੇ ਉਹ ਲੈ ਕੇ ਆਉਂਦੇ ਸੀ ਫਿਰ ਇਹ ਇਕੱਲਾ ਹੀ ਸੀ ਅੱਜ ਕੋਈ ਨਾਲ ਹੋਰ ਵੀ ਸੀਗਾ ਅੱਜ ਇਹ ਇਕੱਲਾ ਹੀ ਸੀਗਾ ਅੱਜ ਇਹ ਕਿਉਂਕਿ ਦੋ ਬੰਦੇ ਸਾਡੇ ਟੋਟਲ ਜਿਹੜੇ ਵਾਂਟਡ ਸੀਗੇ ਉਹਨਾਂ 'ਚੋਂ ਦੋ ਕੱਲ ਅਸੀਂ ਗ੍ਰਫਤਾਰ ਕਰ ਲਏ ਸੀ ਤੇ ਅੱਜ ਇਹ ਇਕੱਲਾ ਹੀ ਇੱਥੇ ਸਾਨੂੰ ਮਿਲਿਆ ਸੀਗਾ ਜਿਹੜਾ ਕਿ ਇ देख सौ हूने कुछ समा पहला ही होरिंग हूं पछगछ इन्वेस्टेशन सारी चीज अफाई करा इमीजिएटली होिटेल पता करके सबसीकुंटली सारी डिटेल दस देंगे जी आज एफ आई आर ए जस्ट इंसीडेंट होया ही है हूने यह अटेटमेंट्स वगैरह लैके इमीजिएटली एफ आई आर जी है वो दर्ज करा तो जी पुरानी एफ आई आर जी है अनलॉफुल एक्टिविट प्रिवेंशन एक्ट के तहत दर्ज है तो मैं यह दसना चाहूंगा ਕਿ ਜਿਹੜਾ ਇਹ ਜੋ ਸਾਨੂੰ ਬਟਾਲਾ ਪੁਲਿਸ ਨੇ ਦੱਸਿਆ ਹੈ ਸ਼ਰਨਪ੍ਰੀ ਤាលਿਆ ਸਣੀ ਜਿਹੜਾ ਹੈਗਾ ਇਹ 1 ਜਨਵਰੀ ਨੂੰ ਇੱਕ ਇਨਸੀਡੈਂਟ ਹੋਇਆ ਸੀ ਬਟਾਲਾ ਦੇ ਵਿੱਚ ਮਰਡਰ ਹੋਇਆ ਸੀ ਉਹਦੇ ਵਿੱਚ ਵਾਂਟਡ ਸੀਗਾ ਤਈ ਇਹ ਜੁਆਇੰਟ ਆਪਰੇਸ਼ਨ ਸਾਡਾ ਦੋਨੇ ਪੁਲਿਸ ਫੋਰਸਿਸ ਦਾ ਸੀਗਾ ਤੇ ਉਸ ਦੇ ਨਾਲ ਨਾਲ ਜਿਹੜਾ ਇਹ ਕਰਨ ਗੁਜਰਪੁਰੀਆ ਹੈ ਇਹ ਵੀ ਬਟਾਲਾ ਦੇ ਵਿੱਚ ਹੀ ਇੱਕ 17 ਨੰਬਰ ਅਫੇਅਰ 17/23 17/23 ਕਿਲਾ ਪਿਲਾਲਾਏ ਪੁਲਾਲਪੁਰ ਪੁਲਿਸ ਸਟੇਸ਼ਨ ਜਿਹੜਾ ਹੈਗਾ ਉੱਥੇ ਬਟਾਲਾ ਦੇ ਵਿੱਚ ਉਹਦੇ ਵਿੱਚ ਵੀ ਉਹ ਵੀ ਮਰਡਰ ਕੇਸ ਸੀਗਾ ਉਹਦੇ ਵਿੱਚ ਵੌਂਟਡ ਸੀਗਾ ਠੀਕ ਹੈ ਠੀਕ ਹੈ ਠੀਕ ਹੈ